ਲੈ ਵੀ ਆ ਕਿਹੜਾ ਟਰੈਕਟਰ ਆ ਗੁਰਲਾਲ, ਦੱਸੀ ਜਵਾਨਾ।
ਹਾਂ ਬਾਈ, ਇਹ ਟਰੈਕਟਰ ਜਿਹੜਾ ਆ ਗਿਆ ਨਵਾਬ ਪੁੰਨੂ ਸੋਨਾਲੀਕਾ ਪੰਜਾਹ, ਨਵਾਬ ਪੁੰਨੂ ਸੋਨਾਲੀਕਾ ਟਰੈਕਟਰ ਜਿਹੜਾ ਆ ਗਿਆ।
ਆਹ ਟਰੈਕਟਰ ਦੇਖੀ ਤੂੰ ਚੱਲਦਾ, ਬਹੁਤ ਸੋਹਣਾ ਚੱਲੂ।
ਬੇਅੰਤ ਬਾਈ ਜੀ ਤਰਵੰਜਾ ਦਸ ਟਰੈਕਟਰ ਜਿਹੜਾ ਤਿਆਰ ਰਵੇ। ਇਸ ਤੋਂ ਅਗਲਾ ਟਰੈਕਟਰ ਜਿਹੜਾ ਬੇਅੰਤ ਤਰਵੰਜਾ ਦਸ।
ਹਾਂ, ਚੌਦਾਂ ਤੇ ਪੰਦਰਾਂ ਤੇ ਸੋਲਾਂ ਮਾਰਚ ਜਿਹੜੀ ਹੋਣੀ ਆ, ਉਹ ਫੱਤਾ ਮਲਕ ਦੇ ਵਿੱਚ ਖੇਡ ਕਬੱਡੀ ਦਾ ਕਿਤੇ ਵੱਡਾ ਮੇਲਾ ਹੋਣਾ। ਕਬੱਡੀ ਛੱਤੀ ਕਿਲੋ, ਕਬੱਡੀ ਛਪੰਜਾ ਕਿਲੋ, ਕਬੱਡੀ ਬਾਹਠ ਕਿਲੋ। ਸਾਡੀ ਜ਼ਿੰਦਗੀ ਦਾ ਮਾਣ ਆ ਬਾਈ ਗੁਰਸੇਵਕ ਹੋਣੀ ਤੇ ਨਾਲ ਪਰਵਿੰਦਰ ਹੋਣੀ ਤੇ ਨਾਲ ਮਨਜੀਤ ਹੋਣੀ ਖੁੱਲੇ ਸੱਦੇ ਲਾ ਰਹੇ ਆ। ਪੰਦਰਾਂ ਤੇ ਸੋਲਾਂ ਮਾਰਚ ਹੋਣੀ ਹੈ, ਫੱਤਾ ਮੁਲਕ ਵਿੱਚ ਵੱਡਾ ਖੇਡ ਕਬੱਡੀ ਦਾ ਮੇਲਾ ਖੇਡਿਆ ਜਾਣਾ ਹੈ। ਹਰ ਵਜਨ ਛੱਤੀ ਕਿਲੋ ਹੋਣਾ, ਛਪੰਜਾ ਕਿਲੋ ਤੇ ਬਾਹਠ ਕਿਲੋ ਦੇ ਵੱਡੇ ਮੁਕਾਬਲੇ ਹੋਣਗੇ ਮੇਰੇ ਮਿੱਤਰੋ, ਐਨ ਚਰਚੇ ਹੋਣਗੇ। ਇਹ ਕਹਿੰਦਾ ਵੀ ਆਪਾਂ ਵੀ ਕਈਆਂ ਦੇ ਦੁੱਖ ਤੋੜਨੇ ਆ, ਪਰ ਆ ਤੇ ਕਹਿੰਦੇ ਅੱਜ ਉਹ ਮਗਰੇ ਫਿੱਟ ਹੋ ਕੇ ਆਇਆ ਉਹ ਗੁਰਲਾਲ। ਇੱਥੇ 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 ਇੱਥੇ
ਇੱਥੇ ਇੱਥੇ ਬੱਲੇ ਬੱਲੇ ਬੱਲੇ, ਸੋਨਾਲੀਕਾ ਕਹਿੰਦੇ ਮੇਰੇ ਮਿੱਤਰੋ ਨਵਾਬ ਪੁੰਨੂ ਦਾ
ਇੱਥੇ
ਇਹ ਨਹੀਂ ਖੜਦਾ,
ਇੱਥੇ।
ਆ।
ਉਹ ਭਾਈ ਤੁਸੀਂ ਤਾਂ ਪਾਸੇ ਹੋ ਜਾਓ, ਪਿੱਛੇ ਭੱਜੀ ਜਾਂਦਾ ਯਾਰ, ਕੀ ਮੰਗਦਾ ਪਿੱਛੇ?
ਹਾਂ ਬਾਈ ਜੀ, ਟਰੈਕਟਰ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਪ੍ਰਸ਼ਾਦਾ ਪਾਣੀ ਜਿਹੜਾ ਬਿਲਕੁਲ ਤਿਆਰ ਹੈ, ਆਪਾਂ ਲੋੜ ਅਨੁਸਾਰ ਜਿਹੜਾ ਛਕ ਸਕਦੇ ਆ।
ਇਹ ਨਹੀਂ ਖੜਦਾ ਇੰਦਰਾ।
ਸਿਰਫ ਟਰੈਕਟਰ ਵੀਰਾਂ ਵਾਸਤੇ, ਜਿਹੜੇ ਮੇਰੇ ਵੀਰ ਬਾਹਰੋਂ ਆਏ ਆ, ਟਰੈਕਟਰ ਵੀਰਾਂ ਵਾਸਤੇ ਲੰਗਰ ਦਾ ਪ੍ਰਬੰਧ ਜਿਹੜਾ ਕਮੇਟੀ ਵੱਲੋਂ ਕੀਤਾ ਗਿਆ। ਸਿਰਫ ਟਰੈਕਟਰ ਵਾਲੇ ਵੀਰਾਂ ਵਾਸਤੇ ਜਿਹੜਾ ਲੰਗਰ ਦਾ ਪ੍ਰਬੰਧ ਕੀਤਾ ਗਿਆ, ਲੋੜ ਅਨੁਸਾਰ ਜਿਹੜਾ ਆਪਾਂ ਲੈ ਸਕਦੇ ਆ। ਨਾਲ ਸਾਹਮਣੇ ਨਵਾਬ ਪੁੰਨੂ ਆ ਮੇਰੇ ਮਿੱਤਰੋ, ਇਹ ਸੋਨਾਲੀਕਾ, ਬੱਲੇ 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 ਬੱਲੇ, ਪਹਿਲਾ ਗੇੜਾ ਕਹਿੰਦੇ ਮੇਰੇ ਮਿੱਤਰੋ।
ਛਾਂ ਜੀ ਕਰ ਗਿਆ ਭੈਣ ਦਾ,
ਨਵਾਬ ਆ ਕਹਿੰਦੇ ਪੁੰਨੂ ਮੇਰੇ ਮਿੱਤਰੋ, ਪਹਿਲਾ ਗੇੜਾ ਹੋ ਗਿਆ, ਦੂਜਾ ਦੂਜਾ ਏ ਉਹ ਬਾਈ ਸਾਹਮਣੇ ਪਾਸੇ ਜੇ ਆਪਾਂ ਮੋੜ ਤੋਂ, ਹਾਂ ਮੋੜ ਤੋਂ ਥੋੜਾ ਸਾਈਡ ਤੋਂ ਹੀ, ਬੜੀ ਮਿਹਰਬਾਨੀ ਹੋਵੇਗੀ।
ਛਾਂ ਜੀ ਕਰ ਗਿਆ। ਉਹ ਸਾਰੇ ਜਿੱਤੇ ਹੋਏ ਨੇ ਇਹ।
ਹਾਂ, ਪ੍ਰਗਟ ਸਿੱਧੂ ਕਹਿੰਦਾ ਜੇਕਰ ਟਰੈਕਟਰ ਪੋਜੀਸ਼ਨ ਲੈ ਕੇ ਆਉਂਦਾ, ਰੁਪਈਆ ਪੂਰਾ ਗਿਆਰਾਂ ਸੌ ਦੇ ਦੇਣਾ।
ਕਿਹਾ ਸੀ ਨਾ, ਕਿਉਂ ਓਏ?
ਪ੍ਰਗਟ ਸਿੱਧੂ ਫੱਤਾ ਮਾਲਿਕੇ ਵਾਲਾ ਭਰਾ ਕਹਿੰਦਾ ਕਿਆ ਟਰੈਕਟਰ ਜਿੱਤਦਾ ਤੇ ਰੁਪਈਆ ਪੂਰਾ ਗਿਆਰਾਂ ਸੌ ਦੇ ਦੇ ਦੇਣਾ ਮੇਰੇ ਮਿੱਤਰੋ। ਉਹ ਬੱਲੇ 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 ਬੱਲੇ, ਛੱਬੀ ਨਵੰਬਰ ਦੀ ਹੈ, ਛੱਬੀ ਖਾਦੀ ਦੀਆਂ ਗੱਲਾਂ ਹੋਣਗੀਆਂ ਮੇਰੇ ਮਿੱਤਰੋ।
ਸਾਈਡ ਦੇ ਯਾਰ।
ਪਰ ਬੱਲੇ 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 ਬੱਲੇ, ਉਹ ਲੈ ਵੀ ਗੁਰਨਿਆਂ ਵਾਲਾ, ਕੀ ਖਿਆਲ ਹੈ?
ਜੌਂਡੀਅਰ ਵੀ ਐਂ ਚੱਲੂ ਓਏ।
ਬੱਲੇ ਬੱਲੇ ਹੋ ਗਿਆ, ਬੱਲੇ ਬੱਲੇ ਹੋ ਗਿਆ, ਬੱਲੇ ਬੱਲੇ ਹੋ ਗਈ, ਤੇ ਕਰਾਉਣੀ ਪੈਣੀ ਆ।
ਦਾ ਚੱਲਦਾ ਐਨ ਬੱਲੇ ਬੱਲੇ ਹੋਈ ਪਈ ਆ।
ਉਹ ਇੱਕ ਮੈਂ ਕਿਤੇ ਹੋਰ ਲਾਊ।
ਇਹ ਆ ਦੱਸੋ ਜੀ ਟਾਈਮ।
ਦੋ ਪੰਤਾਲੀ ਹੋਏ ਹੋਣੇ। ਦੋ ਪੰਤਾਲੀ, ਦੋ ਪੰਤਾਲੀ ਹੋਊ ਪੱਕਾ।
ਭਾਈ ਜੀ, ਗਰਾਊਂਡ ਆਪਾਂ ਕਲੀਅਰ ਕਰ ਦਈਏ।
ਆ ਬੈਂਤ ਵਾਲੇ ਵੀ ਵਧੀਆ ਚੱਲੂਗਾ। ਦੋ ਪੰਤਾਲੀ।
ਹਾਂ ਭਾਈ ਜੀ, ਆ ਟਰੈਕਟਰ ਦੇ ਨਾਲ ਆਪਾਂ ਤਾੜੀ ਜ਼ੋਰਦਾਰ ਮਾਰਦੀ। ਇਹਦਾ ਸਮਾਂ ਜਿਹੜਾ ਆਇਆ ਦੋ ਮਿੰਟ ਉਨੱਤੀ ਸਕਿੰਟ ਵੱਡੀ ਸਾਰੀ, ਦੋ ਮਿੰਟ ਉਨੱਤੀ ਸਕਿੰਟ ਜਿਹੜਾ ਆ ਟਰੈਕਟਰ ਦਾ ਸਮਾਂ ਆਇਆ।
ਉਨੱਤੀ ਜੀ ਲਾਤਾ ਆਪਾਂ।